ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਜਿਹੜਾ ਆ ਖੀਰੇ ਵਾਲਾ ਰਾਇਤਾ ਬਹੁਤ ਹੀ ਟੇਸਟੀ ਬਣਾ ਕੇ ਤਿਆਰ ਕਰਨ ਲੱਗੇ ਹਾਂ। ਤੇ ਇਹ ਲਿਆ ਜੀ ਆਪਾਂ ਦਹੀਂ, ਆਪਣੇ ਪਰਿਵਾਰ ਦੇ ਹਿਸਾਬ ਦੇ ਨਾਲ ਤੁਸੀਂ ਦਹੀਂ ਲੈ ਲਓ। ਤੇ ਮੈਂ 2 ਕੌਲੀਆਂ ਦਹੀਂ ਦੀਆਂ ਲਈਆਂ ਭਰ ਕੇ, 3 ਕੌਲੀਆਂ ਦੀਆਂ ਹੋ ਜਾਣੀਆਂ। ਇਹਦੇ ਵਿੱਚ ਮੈਂ ਪਾ ਦਿੱਤੀ ਜੀ ਮਲਾਈ, ਵੱਡਾ ਚਮਚਾ ਇੱਕ ਪਾ ਦਿੱਤਾ, ਕਿਉਂਕਿ ਅਸੀਂ ਜਦੋਂ ਦੁੱਧ ਨੂੰ ਉਬਾਲਦੇ ਉਹਦੇ ਉੱਤੋਂ ਠੰਡਾ ਹੋਏ ਤੇ ਅਸੀਂ ਮਲਾਈ ਜਿਹੜੀ ਲਾਹ ਲਈਦੀ ਹੈ, ਇਸ ਕਰਕੇ ਇਹਦੇ ਵਿੱਚ ਮਲਾਈ ਬਿਲਕੁਲ ਨਹੀਂ ਸੀ। ਤੇ ਉਸੇ ਦੁੱਧ ਦਾ ਆਪਾਂ ਦਹੀਂ ਬਣਾਇਆ ਸੀ ਤੇ ਮੈਂ ਇੱਕ ਚਮਚਾ ਜਿਹੜਾ ਆ ਮਲਾਈ ਦਾ ਇਹਦੇ ਵਿੱਚ ਪਾ ਦਿੱਤਾ ਹੈ, ਤਾਂ ਕਿ ਕਰੀਮੀ ਦਹੀਂ ਜਿਹੜਾ ਆਪਣਾ ਟੇਸਟੀ ਜਿਹਾ ਬਣ ਕੇ ਤਿਆਰ ਹੋ ਜਾਵੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦੇਣਾ ਹੈ। ਪਹਿਲਾਂ ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਬਹੁਤ ਛੋਟੀ ਜਿਹੀ ਰੱਖ ਕੇ ਵੀਡੀਓ ਆਪਾਂ ਬਣਾਈ ਆ। ਤੇ ਜਿਹੜਾ ਇਹ ਖੀਰੇ ਵਾਲਾ ਰਾਇਤਾ, Cucumber rayta ਜਿਹੜਾ ਆਪਾਂ ਤਿਆਰ ਕਰਨ ਲੱਗੇ ਆ। ਤੇ ਇੱਕ ਖੀਰਾ ਲਿਆ ਆਪਾਂ ਨਰਮ ਜਿਹਾ, ਇਹਨੂੰ ਆਪਾਂ ਛਿੱਲ ਲੈਣਾ। ਨਾ ਵੀ ਛਿੱਲੋ ਤੇ ਤਾਂ ਵੀ ਕੋਈ ਗੱਲ ਨਹੀਂ ਹੈਗੀ, ਪਰ ਮੈਨੂੰ ਉਹ ਛਿੱਲੇ ਦੀ ਵਧੀਆ ਨਹੀਂ ਲੱਗਦੀ, ਇਸ ਕਰਕੇ ਆਪਾਂ ਛਿੱਲ ਲਈਦਾ ਆ। ਤੇ ਵੈਸੇ ਛਿੱਲ ਸਮੇਤ ਖਾ ਲੈਂਦੇ ਇਹਨੂੰ, ਮੈਨੂੰ ਸੋਹਣਾ ਨਹੀਂ ਲੱਗਦਾ, ਇਸ ਕਰਕੇ ਅਸੀਂ ਖਾਂਦੇ ਵੀ ਛਿੱਲ ਕੇ ਹੀ ਇਹਨੂੰ। ਤੇ ਆਪਾਂ ਛਿੱਲ ਉਹਦੀ ਲਾਹਤੀ ਸੀ ਤੇ ਇਹਨੂੰ ਆਪਾਂ ਕਰ ਲੈਣਾ ਕੱਦੂਕਸ। ਖੀਰਾ ਜਿਹੜਾ ਵੀ ਲੈਣਾ ਨਰਮ ਲੈਣਾ ਆ, ਬੀਜ ਨਹੀਂ ਹੋਣੇ ਚਾਹੀਦੇ ਉਹਦੇ ਵਿੱਚ, ਨਹੀਂ ਤਾਂ ਰਾਇਤਾ ਬਿਲਕੁਲ ਸਵਾਦ ਨਹੀਂ ਲੱਗੂਗਾ। ਤੇ ਵੀਡੀਓ ਜਿਹੜੀ ਆਪਾਂ ਤੁਹਾਨੂੰ ਪਤਾ ਹੀ ਆ ਆਸਾਨ ਤਰੀਕੇ ਨਾਲ ਬਣਾਉਣੇ, ਛੋਟੀ ਜਿਹੀ ਰੱਖ ਕੇ ਬਣਾਉਣੇ ਹੁੰਦੇ, ਸਿੰਪਲ ਸਧਾਰਨ ਤਰੀਕਾ ਹੁੰਦਾ ਸਾਡਾ। ਤੇ ਦਹੀਂ ਇੱਦਾਂ ਬਣਾਉਂਗੇ ਤਾਂ ਬਹੁਤ ਹੀ ਟੇਸਟੀ ਦਹੀਂ ਬਣ ਕੇ ਤਿਆਰ ਹੋਊਗਾ, ਸਿਹਤ ਲਈ ਵੀ ਵਧੀਆ ਹੋਊਗਾ ਤੇ ਟੇਸਟੀ ਵੀ ਬਣੂਗਾ। ਤੇ ਖੀਰਾ ਆਪਾਂ ਜਿਹੜਾ ਸੀ, ਇੱਕ ਖੀਰਾ ਆਪਾਂ ਪੂਰਾ ਕੱਦੂਕਸ ਕਰ ਲਿਆ ਆ ਆਪਣੇ ਦਹੀਂ ਦੇ ਹਿਸਾਬ ਨਾਲ। ਤੁਸੀਂ ਜਿੰਨਾ ਕੁ ਦਹੀਂ ਬਣਾਉਣਾ ਉਨਾ ਕੁ ਤੁਸੀਂ ਖੀਰਾ ਜਿਹੜਾ ਕੱਦੂਕਸ ਕਰ ਲਓ। ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਦਿੰਨੇ ਆ, ਪਾ ਕੇ ਇਹਨੂੰ ਵੀ ਮਿਕਸ ਕਰ ਦਿੰਨੇ ਆ। ਸੌਖਾ ਤਰੀਕਾ ਹੈ ਬਿਲਕੁਲ, ਪਰ ਟੇਸਟੀ ਬਹੁਤ ਬਣ ਜਾਂਦਾ ਹੈ ਦਹੀਂ ਜਿਹੜਾ ਆ। ਤੇ ਮਿਕਸ ਕਰਕੇ ਤੇ ਫਿਰ ਆਪਾਂ ਇਹਦੇ ਵਿੱਚ ਪਾਉਣੇ ਆ ਮਸਾਲੇ। ਤੇ ਐਂਡ ਵਿੱਚ ਇੱਕ ਚੀਜ਼ ਆਪਾਂ ਹੋਰ ਪਾਵਾਂਗੇ ਇਹਦੇ ਵਿੱਚ, ਸਕਿਪ ਨਾ ਕਰਿਓ, ਪੂਰੀ ਦੇਖਿਓ ਵੀਡੀਓ ਨੂੰ। ਬਹੁਤ ਟੇਸਟੀ ਦਹੀਂ ਬਣਨ ਵਾਲਾ। ਕਾਲਾ ਲੂਣ, ਚਿੱਟਾ ਲੂਣ, ਕਾਲੀ ਮਿਰਚ, ਥੋੜ੍ਹੀ ਜਿਹੀ ਲਾਲ ਮਿਰਚ। ਥੋੜ੍ਹਾ ਜਿਹਾ ਕਾਲਾ ਲੂਣ ਲਿਆ ਮੈਂ, ਥੋੜ੍ਹਾ ਜਿਹਾ ਚਿੱਟਾ ਨਮਕ ਲਿਆ ਤੇ ਥੋੜ੍ਹਾ ਜਿਹਾ ਮੈਂ ਕਾਲੀ ਮਿਰਚ ਲਈ, ਥੋੜ੍ਹੀ ਜਿਹੀ ਲਾਲ ਮਿਰਚ ਲਈ, ਹਰੀ ਮਿਰਚ ਨਹੀਂ ਪਾਈ ਇਹ 'ਚ। ਤੇ ਇਹ ਸਾਰੇ ਮਸਾਲੇ ਪਾ ਕੇ ਆਪਾਂ ਰਲਾ ਦਿੱਤੇ ਤੇ ਇਹਨੂੰ ਆਪਾਂ ਵਿਸਕ ਨੂੰ ਕੱਢ ਦਿੰਨੇ ਇਹਦੇ ਵਿੱਚੋਂ। ਹੁਣ ਇੱਧਰ ਰੱਖਿਆ ਆਪਾਂ ਤਵਾ ਤੇ ਇਹਦੇ ਉੱਤੇ ਆਪਾਂ ਪਾਤਾ ਚਮਚਾ ਕੁ ਜੀਰੇ ਦਾ ਤੇ ਅੱਧਾ ਕੁ ਚਮਚਾ ਪਾਇਆ ਆਪਾਂ ਹੱਥ ਨਾਲ, ਵੈਸੇ ਪਾਤਾ ਮੈਂ ਇੱਦਾਂ ਹੀ। ਤੇ ਇਹਨੂੰ ਆਪਾਂ ਭੁੰਨ ਲੈਣਾ ਆ ਚੰਗੀ ਤਰ੍ਹਾਂ ਤੇ ਬਹੁਤ ਹੀ ਟੇਸਟ ਇਹਦੇ ਨਾਲ ਆਉਂਦਾ ਬਣਦਾ ਜੀ ਦਹੀਂ, ਬੜਾ ਟੇਸਟੀ ਬਣਦਾ ਆ। ਤੇ ਗੈਸ ਆਪਾਂ ਕਰਤਾ ਬੰਦ, ਬਸ ਤਵਾ ਗਰਮ ਆ, ਗਰਮ ਦੇ ਉੱਤੇ ਇੱਦਾਂ ਹੀ ਨੇ ਜਿਹੜਾ ਜੀਰੇ ਨੇ ਭੁੱਜ ਜਾਣਾ ਆ। ਤੇ ਇਹਨੂੰ ਭੁੰਨ ਕੇ ਗਰਮ ਗਰਮ ਨੂੰ ਹੀ ਆਪਾਂ ਜਿਹੜਾ ਆ ਛੋਟੀ ਜਿਹੀ ਕੁੰਡੀ ਦੇ ਵਿੱਚ ਕੁੱਟ ਲੈਣਾ। ਅਸੀਂ ਇਹਨੂੰ ਕੁੰਡੀ ਬੋਲਦੇ, ਤੁਸੀਂ ਕੀ ਬੋਲਦੇ ਕਮੈਂਟ ਕਰਕੇ ਦੱਸ ਦਿਓ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰ ਲਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ ਕਿ ਤੁਹਾਨੂੰ ਕਿੱਦਾਂ ਦੀ ਲੱਗਦੀ ਰੈਸਪੀ ਮੇਰੀ। ਤੇ ਆਪਣੇ ਵੱਲੋਂ ਤਾਂ ਮੈਂ ਬਹੁਤ ਵਧੀਆ ਤਰੀਕੇ ਨਾਲ ਬਣਾਉਣੀ ਆ। ਤੇ ਇਹ ਛੋਟੀ ਜਿਹੀ ਕੁੰਡੀ ਇਹਦੇ ਵਿੱਚ ਪਾ ਕੇ ਆਪਾਂ ਇਹਨੂੰ ਇੱਦਾਂ ਗਰਮ ਗਰਮ ਜਿਹੜਾ ਫਟਾਫਟ ਰਗੜ ਦੇਣਾ ਆ, ਤੇ ਫਟਾਫਟ ਇਹ ਜਿਹੜਾ ਰਗੜ ਹੋ ਜਾਂਦਾ, ਕੁੱਟ ਹੋ ਜਾਂਦਾ ਆ। ਤੇ ਇਹਨੂੰ ਵੀ ਆਪਾਂ ਕੁੱਟ ਕੇ ਤੇ ਦਹੀਂ ਦੇ ਵਿੱਚ ਇਹਨੂੰ ਆਪਾਂ ਰਲਾ ਦੇਣਾ। ਬਹੁਤ ਹੀ ਵਧੀਆ ਟੇਸਟੀ ਦਹੀਂ ਬਣ ਕੇ ਤਿਆਰ ਹੋ ਜਾਣਾ ਆਪਣਾ। ਤੇ ਨਵੇਂ ਵਿਊਅਰ ਜਿਹੜੇ ਜੁੜਦੇ ਆ, ਮੇਰੇ ਚੈਨਲ ਨੂੰ ਸਪੋਰਟ ਕਰਿਓ ਜੀ, ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ, ਤੇ ਵੀਡੀਓ ਚੰਗੀ ਲੱਗਦੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅੱਗੇ ਤੋਂ ਅੱਗੇ ਜੀ, ਤੇ ਕਮੈਂਟ ਮੈਨੂੰ ਜ਼ਰੂਰ ਕਰ ਦਿਆ ਕਰੋ। ਤੇ ਦੇਖੋ ਆਪਾਂ ਇੱਦਾਂ ਗਰਮ ਗਰਮ ਜਿਹੜਾ ਸੀ ਜੀਰਾ, ਉਹਨੂੰ ਆਪਾਂ ਇੱਦਾਂ ਕੁੱਟ ਲੈਣਾ ਆ, ਛੇਤੀ ਕੁੱਟ ਹੋ ਜਾਂਦਾ ਆ। ਤੇ ਕੁੱਟਦੇ ਕੁੱਟਦੇ ਠੰਡਾ ਹੋ ਜਾਣਾ ਇਹਨੇ, ਕਿਉਂਕਿ ਥੋੜ੍ਹਾ ਜਿਹਾ ਤਾਂ ਹੈਗਾ ਹੀ ਆ। ਤੇ ਅਸੀਂ ਇਹਨੂੰ ਕੁੰਡੀ ਬੋਲਦੇ ਆ ਜੀ, ਤੇ ਤੁਸੀਂ ਕੀ ਬੋਲਦੇ? ਭਰਤ ਦੀ ਕੁੰਡੀ ਆ ਇਹ। ਤੁਸੀਂ ਕੀ ਬੋਲਦੇ ਆ ਕਮੈਂਟ ਕਰਕੇ ਦੱਸ ਦਿਓ। ਤੇ ਹੁਣ ਆਪਾਂ ਜੀਰਾ ਕੁੱਟ ਕੇ ਵੀ ਪਾ ਦਿੱਤਾ ਇਹਦੇ ਵਿੱਚ, ਤੇ ਇਹਨੂੰ ਮਿਕਸ ਕਰ ਦਿੰਨੇ ਆ। ਦਹੀਂ ਆਪਣਾ ਜਿਹੜਾ ਬਹੁਤ ਹੀ ਟੇਸਟੀ, ਬਹੁਤ ਹੀ ਵਧੀਆ ਜਿਹੜਾ ਬਣ ਕੇ ਤਿਆਰ ਹੋ ਗਿਆ। ਤੁਸੀਂ ਇਹ 'ਚ ਧਨੀਆ ਪਾਉਣਾ ਚਾਹੁੰਦੇ ਤਾਂ ਇੱਥੇ ਹਰਾ ਧਨੀਆ ਵੀ ਪਾ ਸਕਦੇ ਆ, ਪਰ ਮੈਂ ਨਾ ਕੋਈ ਹੋਰ ਮਸਾਲਾ ਇਹ 'ਚ ਜ਼ਿਆਦਾ ਪਾਇਆ ਤੇ ਨਾ ਮੈਂ ਹਰਾ ਧਨੀਆ ਇਹ 'ਚ ਪਾਇਆ। ਸਿੰਪਲ ਜਿਹੇ ਬੇਸਿਕ ਜਿਹੇ ਮਸਾਲੇ ਆਪਾਂ ਲੂਣ ਪਾਇਆ, ਮਿਰਚ ਪਾਈ, ਕਾਲੀ ਮਿਰਚ ਪਾਈ ਤੇ ਜੀਰਾ ਪਾਇਆ। ਜ਼ਿਆਦਾ ਮਸਾਲੇ ਵੀ ਨਹੀਂ ਪਾਏ। ਦਹੀਂ ਆਪਣਾ ਬਣ ਕੇ ਤਿਆਰ ਆ ਜੀ, ਬਣਾਓ ਖਾਓ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।